ਉਂਗਲ ਫੜ ਕੇ ਚੱਲਣਾ ਸਿਖਾਇਆ ਮੈਨੂੰ, ਮਾਂ ਫੇਰ ਵੀ ਗਾਲ੍ਹਾਂ ਮੈਂ ਕੱਢਾਂ ਤੈਨੂੰ। ਤੂੰ ਦੱਸੇਂਗੀ ਬੋਲ ਕੇ ਦੁੱਖ ਕੀਹਨੂੰ, ਮੈਂ ਆਪ ਹੀ ਸੋਚ ਵਿਚਾਰ ਕਰਾਂ। ਤੇਰੇ ਕਦਮਾਂ ਵਿੱਚ ਮੈਂ ਸਿਰ ਧਰ ਕੇ ਹਰ ਰੋਜ਼ ਮੈਂ ਤੈਨੂੰ ਪ੍ਰਣਾਮ ਕਰਾਂ। ਤੇਰੇ ਕਦਮਾਂ ਵਿੱਚ ਮੈਂ ਸਿਰ ਧਰ ਕੇ ਹਰ ਰੋਜ਼ ਮੈਂ ਤੈਨੂੰ ਪ੍ਰਣਾਮ ਕਰਾਂ। ਆਪ ਗਿੱਲੇ ਥਾਂ 'ਤੇ ਪੈ ਪੈ ਕੇ ਮੈਨੂੰ ਸੁੱਕੇ ਥਾਂ 'ਤੇ ਪਾਉਂਦੀ ਰਹੀ। ਰੋਂਦਾ ਸੀ ਆਂ ਆਂ ਕਰਕੇ ਮੈਂ, ਤੂੰ ਆਪਣਾ ਦੁੱਧ ਪਿਆਉਂਦੀ ਰਹੀ। ਇੱਕ ਵਾਰੀ ਜਾਂ ਦੋ ਵਾਰੀ ਤੂੰ ਮੈਨੂੰ ਰੋਜ਼ ਨਵਾਉਂਦੀ ਰਹੀ। ਹੋਰ ਮੇਰੇ ਲਈ ਕੀ ਕੀ ਕੀਤਾ, ਖੜ੍ਹ ਜਾ ਮਾਂ ਮੈਂ ਯਾਦ ਕਰਾਂ। ਤੇਰੇ ਕਦਮਾਂ ਵਿੱਚ ਮੈਂ ਸਿਰ ਧਰ ਕੇ ਹਰ ਰੋਜ਼ ਮੈਂ ਤੈਨੂੰ ਪ੍ਰਣਾਮ ਕਰਾਂ। ਤੇਰੇ ਕਦਮਾਂ ਵਿੱਚ ਮੈਂ ਸਿਰ ਧਰ ਕੇ ਹਰ ਰੋਜ਼ ਮੈਂ ਤੈਨੂੰ ਪ੍ਰਣਾਮ ਕਰਾਂ।